ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਇਸ ਟਾਈਮ ਮੇਰੇ ਨਾਲ ਬੱਬਰੀ ਬਾਈਪਾਸ ਨਾਕੇ ਤੋਂ, ਜੋ ਕਿ ਹਾਈਟੈਕ ਨਾਕਾ ਆ, ਤੇ ਇੱਥੋਂ ਅੱਜ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਉਂਕਿ ਇੱਥੇ ਲਗਾਤਾਰ ਜਿਹੜਾ ਆ ਉਹ ਰੂਟੀਨ ਦੀ ਚੈਕਿੰਗ, ਸਪੈਸ਼ਲ ਚੈਕਿੰਗ, ਤਕਰੀਬਨ ਤਕਰੀਬਨ ਇੱਥੇ ਜਿਹੜੀ ਹੈ ਉਹ ਚੈਕਿੰਗ ਹੁੰਦੀ ਰਹਿੰਦੀ ਹੈ। ਕਿਉਂਕਿ ਤੇ ਤੁਹਾਨੂੰ ਦੱਸ ਦਈਏ ਕਿ ਜਿੰਨਾ ਵੀ ਇੱਥੇ ਦਾ ਮੇਨ ਆ, ਮੇਨ ਰਸਤੇ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਜਿਹੜੀ ਚੈਕਿੰਗ ਆ ਉਹ ਹੁੰਦੀ ਰਹਿੰਦੀ ਹੈ, ਕਿਉਂਕਿ ਇਹ ਗੁਰਦਾਸਪੁਰ ਦਾ ਇੱਕ ਐਂਟਰੀ ਪੁਆਇੰਟ ਆ। ਅੰਮ੍ਰਿਤਸਰ ਤੋਂ, ਜਲੰਧਰ, ਲੁਧਿਆਣਾ ਤੋਂ ਵਾਇਆ ਅੰਮ੍ਰਿਤਸਰ ਹੁੰਦੇ ਹੋਏ ਗੁਰਦਾਸਪੁਰ ਦੇ ਵਿੱਚ ਜਦੋਂ ਐਂਟਰ ਕਰਦੀਆਂ ਨੇ ਤੇ ਇਹੀ ਜਿਹੜੀ ਇੱਕ ਮੇਨ ਆ। ਇਧਰੋਂ ਜੇਕਰ ਆਪਾਂ ਸੋਚ ਲਈਏ ਕਿ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੋਂ ਵੀ ਜਿਹੜਾ ਆ ਗੁਰਦਾਸਪੁਰ ਜਾਂ ਪਠਾਨਕੋਟ ਨੂੰ ਜਾਂਦਾ, ਕਿਉਂਕਿ ਚੁਰਸਤਾ ਆ ਤੇ ਚਾਰੇ ਪਾਸਿਓਂ ਤੋਂ ਜਿਹੜੀਆਂ ਨੇ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਗੱਡੀਆਂ ਜਿਹੜੀਆਂ ਨੇ ਆਉਂਦੀਆਂ ਨੇ ਤੇ ਇੱਥੇ ਸਪੈਸ਼ਲੀ ਜਿਹੜੀ ਰੂਟੀਨ ਦੀ ਚੈਕਿੰਗ ਹੁੰਦੀ ਰਹਿੰਦੀ ਹੈ, ਕਿਉਂਕਿ ਲਾਅ ਐਂਡ ਆਰਡਰ ਜਿਹੜਾ ਆ ਉਹ ਮੇਨਟੇਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਉਹ ਇਹਨਾਂ ਮੇਨ ਨਾਕਿਆਂ ਦੇ ਉੱਤੇ ਹੀ ਜਿਹੜਾ ਆ ਉਹ ਚੈਕਿੰਗ ਜਿਹੜੀ ਹੁੰਦੀ ਹੈ ਤੇ ਜਿਹੜਾ ਲਾਅ ਐਂਡ ਆਰਡਰ ਹੈ, ਜਿਹੜਾ ਸ਼ਹਿਰੀ ਸਥਿਤੀ ਹੈ ਜਿਹੜੀ, ਉਹਨੂੰ ਚੰਗੇ ਤਰੀਕੇ ਦੇ ਨਾਲ, ਪੁਖਤਾ ਢੰਗ ਦੇ ਨਾਲ ਰੱਖਣ ਦੇ ਲਈ ਜਿਹੜਾ ਆ ਐਂਟਰੀ ਵਾਲੇ ਨਾਕਿਆਂ ਤੇ ਜਿਹੜੀ ਹੈ ਸਪੈਸ਼ਲੀ ਜਿਹੜੀ ਉਹ ਚੈਕਿੰਗ ਹੁੰਦੀ ਰਹਿੰਦੀ। ਤੇ ਇੱਥੇ ਵੀ ਜਿਹੜੀ ਹੈ ਚੈਕਿੰਗ ਲਗਾਤਾਰ ਜਿਹੜੀ ਹੈ ਉਹ ਅਫਸਰਾਂ ਵੱਲੋਂ, ਮੁਲਾਜ਼ਮਾਂ ਵੱਲੋਂ ਆਪਣੇ ਆਪਣੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਇੱਥੇ ਜਿਹੜੀ ਹੈ ਚੈਕਿੰਗ ਲਗਾਤਾਰ ਕੀਤੀ ਜਾਂਦੀ ਹੈ। ਤਾਂ ਤੁਸੀਂ ਜਿਵੇਂ ਕਿ ਦੇਖਦੇ ਪਏ ਹੋ ਕਿ ਲਗਾਤਾਰ ਜਿਹੜੀ ਹੈ ਉਹ ਚੈਕਿੰਗ ਜਿਹੜੀ ਹੈ ਹੋ ਰਹੀ ਹੈ। ਸਪੈਸ਼ਲੀ ਜਿਹੜੀਆਂ ਨੇ ਗੱਡੀਆਂ ਨੇ ਉਹ ਰੋਕ ਕੇ ਜਿਹੜਾ ਆ ਉਹ ਚੈਕਿੰਗ ਵਗੈਰਾ ਜਿਹੜੀ ਹੈ ਇੱਥੇ ਹੋ ਰਹੀ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਗੱਡੀਆਂ ਨੂੰ ਰੋਕਿਆ ਗਿਆ, ਰੋਕ ਕੇ ਜਿਹੜੀ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ ਤਾਂ ਕਿ ਕਿਸੇ ਤਰ੍ਹਾਂ ਦਾ ਜਿਹੜਾ ਆ ਉਹ ਗੜਬੜ ਨਾ ਹੋ ਸਕੇ ਤੇ ਜਿਹੜਾ ਲਾਅ ਐਂਡ ਆਰਡਰ ਆ ਉਹ ਸਥਿਤੀ ਜਿਹੜੀ ਉਹਦੀ ਉਹ ਸਹੀ ਰਵੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਪ੍ਰੋਬਲਮ ਨਾ ਆਵੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜਾ ਆ ਉਹ ਚੈਕਿੰਗ ਹੁੰਦੀ ਪਈ ਹੈ। ਵਪਾਰੀ ਵਰਗ ਜਿਹੜਾ ਆ ਉਹ ਜਾ ਰਿਹਾ ਸੀ, ਉਹਨਾਂ ਦੀ ਵੀ ਚੈਕਿੰਗ ਜਿਹੜੀ ਕੀਤੀ ਗਈ ਹੈ, ਪਰ ਵਪਾਰੀ ਵਰਗ ਜਿਹੜਾ ਆ ਉਹ ਖਾਸ ਕਰਕੇ ਜਿਹੜਾ ਆ ਸਹੀ ਤਰੀਕੇ ਦੇ ਨਾਲ ਸਿਰਫ ਵਪਾਰ ਕਰਕੇ ਹੀ ਪਹੁੰਚਦਾ ਆ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਲਗਾਤਾਰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਜਿੱਥੇ ਜਿਹੜੀ ਹੈ ਉਹ ਗੜਬੜ ਲੱਗਦੀ ਹੈ, ਉੱਥੇ ਪੂਰੀ ਤਰੀਕੇ ਦੇ ਨਾਲ ਜਿਹੜੀ ਉਹ ਚੈਕਿੰਗ ਜਿਹੜੀ ਹੈ ਉਹ ਮੁਲਾਜ਼ਮਾਂ ਵੱਲੋਂ ਕੀਤੀ ਜਾਂਦੀ ਹੈ। ਪੂਰੇ ਪੁਖਤਾ ਤਰੀਕੇ ਦੇ ਨਾਲ ਜਿਹੜੀ ਹੈ ਉਹ ਚੈਕਿੰਗ ਕੀਤੀ ਜਾਂਦੀ ਹੈ ਤੇ ਚੈਕਿੰਗ ਕਰਕੇ ਜਿਹੜਾ ਆ ਉਹ ਜਿਹੜਾ ਆ ਰੱਖੀ ਜਾਂਦੀ ਹੈ ਤੇ ਚੈਕਿੰਗ ਲਗਾਤਾਰ ਜਿਹੜੀ ਹੈ ਇੱਥੇ ਹੋ ਰਹੀ ਹੈ। ਲਗਾਤਾਰ ਹਰ ਇੱਕ ਉਸ ਗੱਡੀ ਨੂੰ ਰੋਕਿਆ ਜਾਂਦਾ ਜਿਹਦੇ ਤੇ ਜੇ ਥੋੜਾ ਜਿਹਾ ਵੀ ਸ਼ੱਕ ਹੋਏ। ਕਿਹਾ ਜਾਂਦਾ ਹੈ ਕਿ ਬੰਦੇ ਦੇ ਮੱਥੇ ਦੀਆਂ ਲੀਕਾਂ ਵੇਖ ਕੇ ਮੁਲਾਜ਼ਮ ਦੱਸ ਦਿੰਦੇ ਆ ਕਿ ਕਿਹੜਾ ਬੰਦਾ ਗਲਤ ਆ ਤੇ ਕਿਹੜਾ ਬੰਦਾ ਸਹੀ ਹੈ।
ਜਦੋਂ ਬੰਦਾ ਉਹਨਾਂ ਦੇ ਸਾਹਮਣੇ ਆ ਜਾਂਦਾ ਤੇ ਬੰਦੇ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਕਿ ਬੰਦਾ ਗਲਤ ਹੈ ਕਿ ਜਾਂ ਸਹੀ ਹੈ। ਉਸੇ ਤਰੀਕੇ ਦੇ ਨਾਲ ਹੀ ਉਹਨਾਂ ਨੂੰ ਜਿਹੜਾ ਚੈੱਕ ਕੀਤਾ ਜਾਂਦਾ ਹੈ। ਜੇਕਰ ਕੋਈ ਬੰਦਾ ਗਲਤ ਪਾਇਆ ਜਾਂਦਾ ਆ ਤੇ ਉਹਦੇ ਤੇ ਬਣਦੀ ਕਾਰਵਾਈ ਕਰ ਦਿੱਤੀ ਜਾਂਦੀ ਹੈ, ਤੇ ਜੇਕਰ ਬੰਦਾ ਠੀਕ ਠਾਕ ਲੱਗਦਾ ਤੇ ਉਹਨੂੰ ਜਿਹੜਾ ਆ ਬਾਇੱਜ਼ਤ ਜਿਹੜਾ ਆ ਜਾਣ ਦਿੱਤਾ ਜਾਂਦਾ ਆ। ਕਿਸੇ ਤਰ੍ਹਾਂ ਦੀ ਕੋਈ ਉਹਦੇ ਨਾਲ ਗੱਲਬਾਤ ਐਸੀ ਨਹੀਂ ਕੀਤੀ ਜਾਂਦੀ। ਹਾਲਾਂਕਿ ਤੁਸੀਂ ਦੇਖਦੇ ਪਏ ਹੋ ਕਿ ਇਸ ਨਾਕੇ ਦੇ ਉੱਤੇ ਲਗਾਤਾਰ ਜਿਹੜੀਆਂ ਨੇ ਤਸਵੀਰਾਂ ਜਿਹੜੀ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਭੀੜ ਭੜਾਕਾ ਜਿਹੜਾ ਆ ਉਹ ਪੈ ਜਾਂਦਾ, ਕਿਉਂਕਿ ਮੇਨ ਐਂਟਰੀ ਚਾਰੇ ਪਾਸਿਆਂ ਤੋਂ ਜਿਹੜਾ ਆ ਉਹ ਵਹੀਕਲਜ਼ ਜਿਹੜੀਆਂ ਨੇ, ਗੱਡੀਆਂ ਨੇ, ਉਹ ਆਉਂਦੀਆਂ ਨੇ, ਦੂਰ ਦੁਰਾਡੇ ਤੋਂ ਵੀ ਆਉਂਦੀਆਂ ਨੇ, ਅੰਦਰੋਂ ਬਾਹਰੋਂ ਵੀ ਆਉਂਦੀਆਂ ਨੇ, ਤੇ ਲਗਾਤਾਰ ਜਿਹੜੀ ਉਹਦੀ ਚੈਕਿੰਗ ਜਿਹੜੀ ਹੈ ਉਹ ਹੁੰਦੀ ਰਹਿੰਦੀ ਹੈ। ਤੇ ਸਪੈਸ਼ਲੀ ਜਿਹੜੀ ਤੁਸੀਂ ਦੇਖਦੇ ਪਏ ਹੋ ਕਿ ਜਿਹੜੀਆਂ ਚੈਕਿੰਗਾਂ ਨੇ ਉਹ ਰੂਟੀਨ ਦੇ ਵਿੱਚ ਜਿਹੜੀਆਂ ਨੇ ਚੱਲਦੀਆਂ ਪਈਆਂ ਨੇ, ਤੇ ਅਫਸਰ ਜਿਹੜੇ ਨੇ ਮੌਕੇ ਤੇ ਜਿਹੜੀ ਉਹ ਚੈਕਿੰਗ ਕਰਦੇ ਪਏ ਨੇ। ਜੇਕਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸੰਦਿਗਧ ਚੀਜ਼ ਨਜ਼ਰ ਆਉਂਦੀ ਤੇ ਉਹਦੇ ਉੱਤੇ ਜਿਹੜਾ ਆ ਉਹ ਕੀਤਾ ਜਾਂਦਾ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਜਿਹੜੇ ਆ ਉਹ ਜਿਹੜੀ ਚੈਕਿੰਗ ਇੱਥੇ ਕੀਤੀ ਜਾ ਰਹੀ ਹੈ। ਗੱਡੀਆਂ ਲਗਾਤਾਰ ਜਿਹੜੀਆਂ ਨੇ ਉਹ ਆ ਰਹੀਆਂ ਨੇ, ਭੀੜ ਭੜਾਕਾ ਆ, ਸਵੇਰੇ ਸਵੇਰੇ ਦਾ ਟਾਈਮ ਆ, ਜਿਹਦੇ ਕਰਕੇ ਜਿਹੜਾ ਆ ਇੱਥੇ ਸਪੈਸ਼ਲੀ ਜਿਹੜਾ ਆ ਉਹ ਚੈਕਿੰਗ ਕੀਤੀ ਜਾਂਦੀ ਹੈ, ਕਿਉਂਕਿ ਇਹੋ ਹੀ ਦੋ ਟਾਈਮ ਹੁੰਦੇ ਨੇ ਜਿਹਦੇ ਚ ਆਵਾਜਾਈ ਦਾ ਜਿਹੜਾ ਟਾਈਮ ਆ ਉਹ ਬਹੁਤ ਜ਼ਿਆਦਾ ਹੋ ਜਾਂਦਾ ਆ। ਤੇ ਜਿੱਥੇ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜੇ ਮੁਲਾਜ਼ਮ ਆ ਉਹ ਆਪਣੀ ਡਿਊਟੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਨਿਭਾ ਰਹੇ ਨੇ। ਤੇ ਲੱਗਦਾ ਆ ਕਿ ਕਿਸੇ ਨੇ ਬਾਈਪਾਸ ਜਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨੂੰ ਜਿਹੜਾ ਆ ਮੁਲਾਜ਼ਮ ਕਾਬੂ ਕਰਨ ਦੇ ਲਈ ਜਿਹੜਾ ਆ ਦੂਜੇ ਪਾਸਿਓਂ ਦੀ, ਤੁਸੀਂ ਦੇਖਦੇ ਪਏ ਹੋ ਵੀ ਇੱਧਰ ਨਾਕਾ ਆ ਤੇ ਨਾਕੇ ਤੇ ਜਿਹੜਾ ਆ ਕੋਈ ਦੂਸਰੇ ਪਾਸੇ ਦੀ ਇੱਕ ਕੱਚਾ ਰਾਹ ਆ ਵਿੱਚੋਂ ਦੀ, ਉੱਥੋਂ ਦੀ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਮਗਰ ਜਿਹੜੇ ਆ ਉਹ ਮੁਲਾਜ਼ਮ ਤੁਸੀਂ ਦੇਖਦੇ ਪਏ ਹੋ ਵੀ ਗਏ ਨੇ। ਉਹ ਬੰਦਾ ਕੌਣ ਆ, ਕਿੱਥੋਂ ਆਇਆ, ਕਿਵੇਂ ਆਇਆ, ਤੇ ਉਹ ਦੇਖਣ ਦੀ ਕੋਸ਼ਿਸ਼ ਕਰਦੇ ਆ। ਤੇ ਬੰਦੇ ਨੂੰ ਖਾਸ ਕਰਕੇ ਜਿਹੜਾ ਆ ਉਹ ਕੈਪਚਰ ਕੀਤਾ ਗਿਆ ਆ ਕਿ ਕੀ ਗੱਲਬਾਤ ਆ, ਬਾਕੀ ਸਾਰੀ ਦੀ ਸਾਰੀ ਦੇਖਦੇ ਆ। ਕੀ ਚੱਕਰ ਪਿਆ ਸੀ ਸਰ?
ਉਹ ਮੋਟਰਸਾਈਕਲ।
ਅੱਛਾ, ਉੱਤੋਂ ਦੀ ਕੱਢ ਕੇ।
ਨਾਕਾ ਲਾਉਂਦੇ ਆ ਨਾ, ਉਧਰੋਂ ਦੀ ਭਗਾਉਂਦੇ ਆ ਤੇ ਫਿਰ ਇੱਧਰ ਦੀ ਰਸਤੇ ਕੱਢਦੇ ਆ।
ਅੱਛਾ।
ਉਹ ਵੇਖ ਕੇ ਤੇ ਹੁਣ ਫਿਰ ਇੱਧਰ ਨੂੰ ਮੁੜ ਗਏ ਵਾਪਸ।
ਭੱਜ ਗਿਆ।
ਹਾਂਜੀ।
ਦੇਖੋ ਜੀ, ਮੁਲਾਜ਼ਮਾਂ ਨੇ ਇੱਕ ਬੜੀ ਵੱਡੀ ਜਿਹੜੀ ਕੋਸ਼ਿਸ਼ ਕੀਤੀ ਸੀ। ਤੁਹਾਨੂੰ ਦੱਸ ਦਈਏ ਵੀ ਇੱਧਰ ਜਿਹੜਾ ਨਾਕਾ ਹੈ ਤੇ ਨਾਕੇ ਦੇ ਇੱਧਰੋਂ ਦੀ ਇੱਕ ਨਾ ਕੱਚਾ ਜਿਹਾ ਰਸਤਾ ਜਿਹਦੇ ਵਿੱਚੋਂ ਦੀ ਲੋਕ ਜਿਹੜਾ ਆ ਹੋ ਸਕਦਾ ਕਿ ਗਲਤ ਅਨਸਰ ਹੋਣ ਤੇ ਇਹ ਵੀ ਹੋ ਸਕਦਾ ਹੈ ਵੀ ਆਪਣੇ ਕਾਗਜ਼ ਪੱਤਰ ਪੂਰੇ ਨਾ ਹੋਣ ਕਰਕੇ ਜਿਹੜਾ ਆ ਉਹ ਗਲਤ ਰਸਤੇ ਥਾਣੀ ਕੱਢ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ। ਮੁਲਾਜ਼ਮਾਂ ਨੇ ਬੜੀ ਦੌੜ ਲਾ ਕੇ ਕੋਸ਼ਿਸ਼ ਕੀਤੀ, ਪਰ ਉਹ ਬੰਦੇ ਜਿਹੜੇ ਆ ਤਕਰੀਬਨ ਤਕਰੀਬਨ ਨਿਕਲ ਗਏ ਆ ਤੇ ਕਾਬੂ ਕਰਨ ਦੇ ਵਿੱਚ ਥੋੜੀ ਜਿਹੀ ਚੂਕ ਰਹਿ ਗਈ, ਕਿਉਂਕਿ ਉਧਰੋਂ ਤੁਰ ਕੇ ਆਉਣਾ ਤੇ ਇਧਰੋਂ ਮੋਟਰਸਾਈਕਲ ਤੇ ਜਿਹੜੇ ਆ ਪਰੇ ਕੱਚੇ ਕੱਚੇ ਰਸਤੇ ਜਿਹੜਾ ਆ ਉਹ ਨਿਕਲ ਗਏ ਆ। ਇੱਥੇ ਇਸ ਤਰ੍ਹਾਂ ਵੀ ਹੋ ਜਾਂਦਾ ਆ ਕਿ ਜਿਹੜੇ ਕਈ ਜਿਹੜੇ ਬੰਦੇ ਆ ਉਹ ਬਚਣ ਦੇ ਵਾਸਤੇ ਜਿਹੜਾ ਆ ਗਲਤ ਰਾਹਾਂ ਵੱਲ ਨੂੰ ਤੁਰ ਪੈਂਦੇ ਆ ਤੇ ਗਲਤ ਰਾਹਾਂ ਵੱਲ ਜਾ ਕੇ ਵੀ ਕਈ ਵਾਰੀ ਹਨੇਰੇ ਸਵੇਰੇ ਵੀ ਕਈ ਲੋਕ ਇਸ ਤਰ੍ਹਾਂ ਦਾ ਕੰਮ ਕਰ ਜਾਂਦੇ, ਜਿਹਦੇ ਕਰਕੇ ਜਿਹੜਾ ਆ ਉਹਨਾਂ ਦੇ ਨਾਲ ਖੁਦ ਹੀ ਜਿਹੜਾ ਆ ਗਲਤ ਹੋ ਜਾਂਦਾ ਆ। ਮੌਕੇ ਤੇ ਕਈ ਵਾਰੀ ਅਸੀਂ ਗਲਤ ਰਸਤੇ ਅਪਣਾ ਲੈਂਦੇ ਆ ਤੇ ਉਹ ਗਲਤ ਰਸਤੇ ਆ ਜਿਹੜੇ, ਉਹ ਗਲਤ ਰਸਤੇ ਕਈ ਵਾਰੀ ਸਾਡੇ ਹੀ ਜਾਨ ਦਾ ਜੋਖਮ ਜਿਹੜਾ ਆ ਉਹ ਬਣ ਜਾਂਦੇ ਆ ਤੇ ਇਸ ਤਰ੍ਹਾਂ ਦੇ ਜਿਹੜੇ ਰਸਤਿਆਂ ਦੇ ਵਿੱਚੋਂ ਜਿਹੜਾ ਆ ਉਹ ਜੋਖਮ ਨਹੀਂ ਲੈਣਾ ਚਾਹੀਦਾ। ਤੇ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਰੂਟੀਨ ਚੈਕਿੰਗ ਦੀਆਂ ਤਸਵੀਰਾਂ ਨੇ, ਜਿਹਦੇ 'ਚ ਬੜੇ ਹੀ ਮੁਸਤੈਦੀ ਦੇ ਨਾਲ ਜਿਹੜੀ ਹੈ ਚੈਕਿੰਗ ਕੀਤੀ ਜਾਂਦੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਗਲਤ ਸ਼ੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਐਸਾ ਚੀਜ਼ ਜਿਹੜੀ ਹੈ ਉਹ ਸ਼ਹਿਰ ਦੇ ਵਿੱਚ ਐਂਟਰ ਨਾ ਹੋ ਸਕੇ। ਇਸ ਕਰਕੇ ਸਪੈਸ਼ਲੀ ਜਿਹੜਾ ਆ ਉਹ ਗੱਡੀਆਂ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ।
ਇਹ ਨਹੀਂ, ਇਹ ਹੁੰਦੇ ਜੇ ਮੇਲੇ ਹੁੰਦੇ ਮੇਲੇ।
ਕਿੰਨੇ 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 ਦਾ ਇੱਕ?
ਇਹ ਸੇਵਾ ਦੇਈ ਦੇ ਜੇ, ਬਾਕੀ ਲਈ ਰਹਿਣੀ।
ਹਾਂਜੀ। ਤੇ ਜਿਵੇਂ ਜਿਵੇਂ ਜਿਹੜੀਆਂ ਨੇ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ ਨੇ, ਰੂਟੀਨ ਦੇ ਵਿੱਚ ਕਿੰਨੀਆਂ ਗੱਡੀਆਂ ਜਿਹੜੀਆਂ ਨੇ ਉਹ ਇਸ ਨਾਕੇ ਦੇ ਉੱਤੇ ਚੈੱਕ ਹੁੰਦੀਆਂ ਨੇ, ਉਹ ਸਾਰੇ ਦਾ ਸਾਰਾ ਜਿਹੜਾ ਬਿਊਰਾ ਆ ਉਹ ਇੱਥੇ ਦੇ ਦਿੱਤਾ ਜਾਂਦਾ ਆ ਤਾਂ ਕਿ ਸਰਕਾਰ ਤੱਕ ਵੀ ਪਹੁੰਚ ਸਕੇ ਕਿ ਪੂਰੇ ਦਿਨ ਦੇ ਵਿੱਚ ਜਿਹੜੀਆਂ ਨੇ ਉਹ ਕਿੰਨੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਚੈੱਕ ਕੀਤੀਆਂ, ਕਿੰਨੀਆਂ ਗੱਡੀਆਂ ਜਿਹੜੀਆਂ ਨੇ ਉਹ ਪਾਸ ਆਊਟ ਹੋਈਆਂ ਤੇ ਕਿੰਨੀਆਂ ਗੱਡੀਆਂ ਜਿਹੜੀਆਂ ਨੇ ਉਹ ਇਸ ਨਾਕੇ ਤੋਂ ਗੁਰਦਾਸਪੁਰ ਦੇ ਵਿੱਚ ਐਂਟਰ ਦੇ ਟਾਈਮ ਤੇ ਜਿਹੜੀਆਂ ਨੇ ਉਹ ਚੈੱਕ ਕੀਤੀਆਂ ਗਈਆਂ ਨੇ। ਤੇ ਕਈ ਵਾਰ ਇਹਨਾਂ ਗੱਡੀਆਂ ਦੇ ਵਿੱਚੋਂ ਕੋਈ ਐਸੀ ਗੱਡੀ ਵੀ ਜਿਹੜੀ ਉਹ ਸਾਹਮਣੇ ਆ ਜਾਂਦੀ ਹੈ ਜਿਹੜੀ ਕਿ ਗੜਬੜ ਵਾਲੀ ਹੁੰਦੀ ਹੈ। ਤੇ ਇਸ ਟਾਈਮ ਅਸੀਂ ਸਾਹਿਬ ਹੋਣਾਂ ਨਾਲ ਗੱਲਬਾਤ ਕਰ ਲਵਾਂਗੇ ਕਿ ਅੱਜ ਇੱਥੇ ਜਿਹੜੀ ਰੂਟੀਨ ਦੀ ਚੈਕਿੰਗ ਹੈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ। ਸਰ, ਕੀ ਕਹਿਣਾ ਚਾਹੋਗੇ?
ਮੈਂ ਇੱਥੇ ਸ਼ਿਫਟ ਇੰਚਾਰਜ ਸਤਵਿੰਦਰ ਮਸੀਹ। ਅਸੀਂ ਰੂਟੀਨ ਦੀ ਚੈਕਿੰਗ ਕਰਦੇ ਆ, ਜਿਵੇਂ ਬੁਲਟ ਮੋਟਰਸਾਈਕਲ ਨੇ, ਉਹ ਪਟਾਕੇ ਮਾਰਦੇ ਨੇ, ਉਹ ਚੈੱਕ ਕਰਦੇ ਆ। ਅਗਰ ਉਹ ਪਟਾਕੇ ਮਾਰਦੇ ਨੇ, ਚਲਾਨ ਕੱਟਦੇ ਆ। ਅਗਰ ਟ੍ਰਿਪਲ ਰਾਈਡਿੰਗ ਆਉਂਦੇ ਨੇ, ਉਹਨਾਂ ਦੇ ਚਲਾਨ ਕੱਟਦੇ ਆ। ਔਰ ਜਿਹੜੇ ਵਿਦਆਊਟ ਨੰਬਰ ਨੇ, ਜਿਹਦੇ ਆ ਪਲੇਟਾਂ ਨਹੀਂ ਹੈਗੀਆਂ, ਨੰਬਰ ਪਲੇਟਾਂ ਨਹੀਂ ਆ, ਉਹਨਾਂ ਦੇ ਵੀ ਚਲਾਨ ਕੱਟਦੇ ਆ। ਬਾਕੀ ਸਾਡੀ ਰੂਟੀਨ ਦੀ ਚੈਕਿੰਗ ਚੱਲਦੀ ਪਈ ਹੈ।
ਸਰ, ਜਿਹੜੀਆਂ ਬਾਹਰੀ ਸ਼ਹਿਰਾਂ ਤੋਂ ਫੋਰ ਵੀਲਰ ਗੱਡੀਆਂ ਆਉਂਦੀਆਂ ਨੇ, ਕਾਰਾਂ ਆਉਂਦੀਆਂ ਨੇ, ਉਹਨਾਂ ਦੀ ਵੀ ਸਪੈਸ਼ਲ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ?
ਉਹਨਾਂ ਦੇ ਵੀ ਜਦੋਂ ਸਾਨੂੰ ਕੋਈ ਸ਼ੱਕ ਪੈਂਦਾ ਵਾ, ਇਹ ਗੱਡੀ ਬਾਹਰ ਤੋਂ ਆਈ ਆ, ਕੋਈ ਸ਼ੱਕੀ ਲੱਗਦੀ ਆ, ਉਹਨੂੰ ਰੋਕਦੇ ਆ, ਚੈੱਕ ਕਰਦੇ ਆ ਔਰ ਉਹਦੀ ਐਂਟਰੀ ਆਪਾਂ ਆਪਣੇ ਰਜਿਸਟਰ ਤੇ ਕਰਦੇ ਆ।
ਰਜਿਸਟਰ ਕਰ। ਸਰ, ਮੈਂ ਦੇਖਿਆ ਵੀ ਇੱਕ ਪਿੱਛੋਂ ਦੀ ਕੱਚਾ ਰਸਤਾ ਲੰਘਦਾ ਆ, ਹੁਣੇ ਹੁਣੇ ਆਪਾਂ ਇੱਕ ਰਿਕਾਰਡ ਕਰਕੇ ਹਟੇ ਹਾਂ ਕਿ ਕੁਝ ਬੱਚੇ ਜਿਹੜੇ ਉਧਰ ਨੂੰ ਭੱਜੇ ਨੇ ਤੇ ਇਦਾਂ ਦੇ ਗਲਤ ਰਸਤਿਆਂ ਦੇ ਉੱਤੇ ਦੀ ਜਾ ਕੇ ਕਈ ਵਾਰੀ ਆਪ ਵੀ ਫਸ ਜਾਂਦੇ ਨੇ। ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਬੱਚਿਆਂ ਨੂੰ ਕਹਾਂਗੇ ਕਿ ਸਿੱਧੇ ਰਸਤੇ ਆਓ, ਰੋਂਗ ਸਾਈਡ ਨਾ ਜਾਓ, ਕਿਉਂਕਿ ਕਈ ਹਨੇਰੇ ਸਵੇਰੇ ਜਦੋਂ ਜਾਂਦੇ ਆ, ਰੋਂਗ ਸਾਈਡ ਜਾਂਦੇ ਆ, ਹੋ ਸਕਦਾ ਕੋਈ ਦੁਰਘਟਨਾ, ਹਾਦਸਾ ਹੋ ਸਕਦਾ ਹੈ।
ਤੇ ਜਿਹੜੇ ਬੱਚੇ ਉਹ ਕਈ ਵਾਰੀ ਇੱਕ ਛੋਟੇ ਮੋਟੇ ਕਾਗਜ਼ ਤੋਂ, ਛੋਟੇ ਮੋਟੇ ਚਲਾਨ ਤੋਂ ਬਚਣ ਦੇ ਲਈ ਗਲਤ ਰਸਤਿਆਂ ਨੂੰ ਅਪਣਾ ਲੈਂਦੇ ਆ ਤੇ ਉਹ ਫਿਰ ਜੇ ਗਲਤੀ ਹੋ ਜਾਂਦੀ ਤੇ ਫਿਰ ਕਹਿੰਦੇ ਆ ਵੀ ਸਾਡੇ ਬੱਚਿਆਂ ਨਾਲ ਇਸ ਤਰ੍ਹਾਂ ਹੋ ਗਿਆ। ਉਹਨਾਂ ਦੇ ਮਾਪਿਓ ਵਾਸਤੇ ਇੱਕ ਮੈਸੇਜ ਜ਼ਰੂਰ ਦਿਓ।
ਉਹਨਾਂ ਦੇ ਮਾਪਿਆਂ ਨੂੰ ਇਹੀ ਸੁਝਾਅ ਦੇਵਾਂਗੇ, ਮੈਸੇਜ ਦੇਵਾਂਗੇ ਕਿ ਇਹਨਾਂ ਬੱਚਿਆਂ ਦੇ ਕਾਗਜ਼ ਪੂਰੇ ਰੱਖੋ ਤੇ ਬੱਚਿਆਂ ਨੂੰ ਸਮਝਾ ਕੇ ਭੇਜੋ ਤੇ ਗਲਤ ਰਸਤਾ ਨਾ ਚੁਣੋ, ਸਹੀ ਰਸਤੇ ਆਓ।
ਜਿਵੇਂ ਕਿ ਸਟੂਡੈਂਟਾਂ ਦੇ ਵਾਸਤੇ ਸਰ ਬੜੀ ਨਕੇਲ ਪਾਈ ਗਈ ਸੀ ਪਿਛਲੇ ਦਿਨਾਂ ਦੇ ਵਿੱਚ, ਕਿ ਅਜੇ ਵੀ ਉਹਨਾਂ ਬੱਚਿਆਂ ਨੂੰ ਦੇਖ ਕੇ ਦੇਖਿਆ ਜਾਂਦਾ ਵੀ ਉਮਰ ਘੱਟ ਹੈ ਕਿ ਲਾਇਸੈਂਸ ਹੈਗਾ ਕਿ ਨਹੀਂ ਹੈਗਾ?
ਜ਼ਰੂਰ ਜੀ ਜ਼ਰੂਰ, ਅਜੇ ਵੀ ਉੱਦਾਂ ਕਰਦੇ ਆ, ਚੱਲਦੀ ਪਈ ਚੈਕਿੰਗ।
ਲਗਾਤਾਰ ਚੱਲਦੀ ਪਈ ਹੈ। ਹਾਂ, ਬਿਲਕੁਲ ਜੀ, ਬਿਲਕੁਲ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਮੇਰੇ ਨਾਲ ਐਟ ਟਾਈਮ ਸਤਵਿੰਦਰ ਮਸੀਹ ਜੀ AS assistant ਇਸ ਟਾਈਮ ਚੌਂਕੀ ਇੰਚਾਰਜ ਨੇ ਤੇ ਲਗਾਤਾਰ ਜਿਹੜੀ ਇੱਥੇ ਉਹ ਚੈਕਿੰਗ ਕਰਦੇ ਪਏ ਨੇ। ਸਰ, ਚੈਕਿੰਗ ਦੇ ਵਿੱਚ ਖਾਸ ਕਰਕੇ ਕੀ ਕੀ ਚੈੱਕ ਕੀਤਾ ਜਾਂਦਾ ਹੈ?
ਦੇਖੋ, ਜਿੱਦਾਂ ਦਾ ਕੋਈ ਟੈਚੀ ਆ, ਬੈਗ ਆ, ਉਹਨੂੰ ਚੈੱਕ ਕਰਦੇ ਆ। ਉਹ ਤਾਂ ਚੈੱਕ ਕਰਦੇ ਆ, ਸ਼ੱਕ ਪੈਂਦਾ ਤਾਂ।
ਜੇ ਸ਼ੱਕ ਪੈਂਦਾ ਤਾਂ ਉਹਨੂੰ ਚੈੱਕ ਕੀਤਾ ਜਾਂਦਾ ਹੈ।
ਬਿਲਕੁਲ।
ਤੇ ਬਹੁਤ ਵਾਰ ਇੱਥੇ ਨਾਕੇ ਦੇ ਉੱਤੇ ਬੜੀਆਂ ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਫੜੀਆਂ ਗਈਆਂ ਨੇ।
ਬਿਲਕੁਲ ਜੀ।
ਹਾਂ, ਤੇ ਜਿਹੜੇ ਲੋਕ ਇੱਥੋਂ ਦੀ ਐਂਟਰ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਕਹਿੰਦੇ ਆ ਕਿ ਜਿਹੜੇ ਸਹੀ ਬੰਦੇ ਨੇ ਉਹਨਾਂ ਨੂੰ ਅਸੀਂ ਕੁਛ ਨਹੀਂ ਕਹਿੰਦੇ, ਜੋ ਗਲਤ ਨੇ ਉਹਨਾਂ ਦਾ ਆਪਾਂ ਚੈੱਕ ਕਰਦੇ ਆ ਔਰ ਉਹਨਾਂ ਵਾਸਤੇ ਅਸੀਂ ਸਖਤਾਈ ਕਰਦੇ ਆ ਔਰ ਸਹੀ ਬੰਦੇ ਸਹੀ ਰਸਤੇ ਜਾਣ, ਕੋਈ ਗੱਲ ਨਹੀਂ ਹੈ।